ਇੱਕ ਵੀਡੀਓ ਚੱਲੀ ਜਾਂਦੀ ਹੈ ਭਗਵੰਤ ਮਾਨ ਦੀ, ਪਹਿਲਾਂ ਛਿੱਤਰਾਂ ਦਾ ਹਾਰ ਹੋਵੇ, ਗਧੇ ਤੇ ਚੜਿਆ ਹੋਵਾਂ ਉਹ, ਉਹ ਥੱਲੇ ਕੋਈ ਲੋਕ ਕਰ ਰਿਹਾ ਵੀ ਸ਼ਾਇਦ ਸ਼ਾਇਦ ਇਹ ਗੱਲ ਸੱਚੀ ਹੋ ਜੂ। ਇੱਕ ਫਿਲਮ ਦੇ ਵਿੱਚ ਜੋਗਰਾਜ ਨੂੰ ਗੋਲੀ ਮਾਰ ਦਿੰਦਾ ਸਿਕੰਦਰਾ ਫਿਲਮ ਦੇ ਵਿੱਚ, ਲੋਕ ਕਹਿੰਦੇ ਆ ਸੱਚੀ ਗੱਲ ਯਾਰ ਉਹਦੀ ਗੋਲੀ ਮਾਰਦਾ ਆਹ ਦਿਨ ਨਾ ਦੇਖਣੇ ਪੈਣ। ਜਾਣੀ ਲੋਕਾਂ ਦੀਆਂ ਭਾਵਨਾਵਾਂ ਕੀ ਹੈ? ਇਹਦਾ ਮਤਲਬ ਲੋਕ ਇੰਨੇ ਅੱਕੇ ਸਤਾਏ ਪਏ ਆ ਇਹਨਾਂ ਤੋਂ ਵੀ ਸੰਧਵਾਂ ਦੇ ਮੂੰਹ ਤੇ ਜਿਵੇਂ ਉਹ ਕਿਸਾਨ ਆਗੂਆਂ ਨੂੰ ਖਰੀਆਂ ਸੁਣਾਈਆਂ, ਆਏ ਆਉਣ ਵਾਲੇ ਦਿਨਾਂ ਦੇ ਵਿੱਚ ਸੱਥਾਂ ਦੇ ਵਿੱਚ ਇਹਨਾਂ ਨੂੰ ਖਰੀਆਂ ਸੁਣਨ ਲਈ ਤਿਆਰ ਹੋਣਾ ਚਾਹੀਦਾ। ਪਹਿਲਾਂ ਸੀ ਇਹ ਮਾਸਟਰ ਦਾ ਮੁੰਡਾ, ਜਦੋਂ ਕੁਰਸੀ ਹੈ ਨਹੀਂ ਸੀ ਕੋਲੇ, ਉਦੋਂ ਪਹਿਲਾਂ ਇੱਕ ਮਿੰਟ ਵੀ ਕਰਦਾ ਹੁੰਦਾ ਸੀ ਤੇ ਨਾਲ ਇਹ ਐਂ ਵੀ ਕਹਿੰਦਾ ਹੁੰਦਾ ਸੀ ਵੀ ਮੈਂ ਪੜ੍ਹ ਲਿਖ ਕੇ ਨਾ ਤੇ ਮੈਂ ਬਣ ਜੂਗਾ, ਪੁਲਿਸ 'ਚ ਭਰਤੀ ਹੋ ਜੂ, ਮੜਕਾ ਚੌਂਕ 'ਚ ਲਵਾਉਂਗਾ ਡਿਊਟੀ ਤੇ ਉੱਥੇ ਮਾਸਟਰਾਂ ਨੂੰ ਤਾਂ ਫਿਰ ਮੈਂ ਭਜਾ ਭਜਾ ਕੁੱਟਿਆ ਕਰੂੰ। ਇਹ ਤਾਂ ਪੁਲਿਸ ਵਾਲੀ ਗੱਲ ਇਹ ਤੇ ਆ ਗਈ, ਤਾਂ ਹਲਦੀ ਦੀ ਗੰਢੀ ਵਾਲੀ ਗੱਲ ਜਿਵੇਂ ਚੂਹੇ ਨੂੰ ਮਿਲ ਗਈ, ਇਹਨੂੰ ਤਾਂ ਮਿਲ ਗਈ ਸੀਐਮ ਦੀ ਕੁਰਸੀ। ਇਹ ਫਿਰ ਕਿੱਥੇ ਝੱਲੀ ਦਾ ਬਾਈ, ਕਿਉਂਕਿ ਜੱਟ ਤਾਂ ਕਹਿੰਦੇ ਸੁਹਾਗੇ ਤੇ ਚੜ੍ਹਿਆ ਨਹੀਂ ਮਾਣ ਹੁੰਦਾ, ਇਹ ਤਾਂ ਅੱਜ ਸੀਐਮ ਦੀ ਕੁਰਸੀ ਤੇ ਬਹਿ ਗਿਆ। ਅਮਨ ਅਰੋੜਾ ਦੀ ਮੈਂ ਉਹਦੀ ਵੀਡੀਓ ਸੁਣੀ, ਉਹ ਦੋਨਾਂ 'ਚ ਹੀ ਜਾਣੀ ਇੱਕ ਸਾਡੇ ਨਾਲ ਕਹਾਵਤ ਹੈ ਵੀ ਅਖੇ ਜੇ ਯਾਰ ਤੂੰ ਬੜਕ ਜੀ ਮਾਰਦਾ, ਉਹ ਕਹਿੰਦਾ ਮੈਂ ਢੱਠਾ, ਹੁਣ ਨਾਲ ਹੀ ਕਹਿੰਦਾ ਮੋਕ ਮਾਰਦਾ, ਕਹਿੰਦਾ ਮੈਂ ਬਾਣੀਆਂ ਦਾ ਛੱਡਿਆ ਹੋਇਆ। ਵੈਸੇ ਮੈਂ ਕਹਿੰਦਾ ਨਹੀਂ ਹੁੰਦਾ ਇਹ ਗੱਲ, ਉਹ ਗੱਲ ਆ ਉਹਦੇ 'ਚ ਇੱਕ ਪਾਸੇ ਤਾਂ ਕਹੀ ਜਾਂਦਾ ਮੇਰੇ ਘਰੇ ਆ ਜਾਣ ਲੋਕ, ਅਸੀਂ ਅਸੀਂ ਕੋਈ ਗੱਲ ਨਹੀਂ, ਸਾਡੇ ਘਰਾਂ 'ਚ ਆ ਜਾਓ, ਸਾਡੇ ਬਾਰਾਂ 'ਚ ਬਹਿ ਜਾਓ, ਸਾਡੇ ਘਰ ਘੇਰ ਲਓ, ਪਰ ਲੋਕਾਂ ਨੂੰ ਬਰਦਾਸ਼ਤ ਕਰਨਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਕਹਿੰਦੇ ਲੋਕਾਂ ਨੂੰ ਕਿਉਂ ਪਰੇਸ਼ਾਨ ਕਰਦੇ ਹੋ, ਲੋਕ ਤਾਂ ਤੁਹਾਡੀਆਂ ਨੀਤੀਆਂ ਤੋਂ ਪਰੇਸ਼ਾਨ ਹੈ। ਜਿਹੜਾ ਕਹਿੰਦਾ ਅਸੀਂ ਭ੍ਰਿਸ਼ਟਾਚਾਰੀ ਨੂੰ ਅਸੀਂ ਪਹਿਲੇ ਪਹਿਲੇ ਨੰਬਰ ਤੇ ਨੱਥ ਪਾਵਾਂਗੇ, ਤੇ ਮਾਮਲੇ ਭ੍ਰਿਸ਼ਟਾਚਾਰੀ ਦਾ ਜਿਹੜੇ ਸਕੂਲਾਂ ਦਾ ਭਗਵੰਤ ਮਾਨ ਆਪ ਚੇਅਰਮੈਨ ਹੈ, ਇਹਦੇ ਅੰਡਰ ਆਉਂਦਾ ਇਹ ਸਕੂਲ ਵੀ ਚੌਕੇ ਦਾ ਜਿਹੜਾ ਮਸਲਾ ਹੈ, ਤੇ ਚੌਕੇ ਦੇ ਟੀਚਰਾਂ ਨੇ ਹਿੰਮਤ ਕਰੀ ਹੈ, ਮੈਨੇਜਮੈਂਟ ਘੱਟੋ ਘੱਟ ਬਾਰਾਂ ਤੇਰਾਂ ਲੱਖ ਰੁਪਈਆ ਜਿਹੜਾ ਸੱਤਰ ਪਰਸੈਂਟ ਆਦਾ ਉਹਦੇ ਚੋਂ ਵੀ ਖਾਂਦੀ ਸੀ। ਜੇ ਉਹਨਾਂ ਨੇ ਕਾਲਾ ਚਿੱਠਾ ਲੋਕਾਂ ਦੇ ਸਾਹਮਣੇ ਨੰਗਾ ਕਰਤਾ, ਉਲਟਾ ਬਣਦਾ ਤਾਂ ਇਹ ਸੀ ਵੀ ਉਹ ਮੈਨੇਜਮੈਂਟ ਨੂੰ ਟੰਗਦੇ, ਉਲਟਾ ਜੇ ਟੀਚਰਾਂ ਨੇ ਸੱਚੀ ਗੱਲ ਲੋਕਾਂ 'ਚ ਲਿਆਤੀ, ਟੀਚਰਾਂ ਨੂੰ ਟੰਗਤਾ, ਉਹਨਾਂ ਨੂੰ ਸਕੂਲੋਂ ਬਾਹਰ ਕਰਤਾ। ਮਾਂ ਹਾਣ ਦੀਆਂ ਸਾਡੀਆਂ ਉਹ ਔਰਤ ਆਗੂਆਂ ਸੀ, ਬਜ਼ੁਰਗ ਹੈ, ਇੱਕ ਅੱਸੀ ਸਾਲ ਤੋਂ ਵੀ ਉੱਪਰ ਹੈ, ਹਰਪਾਲ ਕੌਰ ਚੌਕੇ ਦੇ, ਉਹਨੂੰ ਧੱਕੇ ਮਾਰਦੀਆਂ ਦੇਖ ਗਈਆਂ। ਬਿੰਦੂ ਹੁਣ ਜਾਣੀ ਪਛਾਣੀ ਔਰਤਾਂ ਦੀ ਆਗੂ ਆ, ਦਿਨ ਰਾਤ ਔਰਤਾਂ ਦੇ ਹੱਕਾਂ ਦੀ ਗੱਲ ਕਰਦੀ ਹੈ, ਜਿੱਥੇ ਇੱਕ ਜਣੀ ਔਰਤਾਂ ਨਾਲ ਧੱਕਾ ਹੁੰਦਾ ਉਹ ਮੂਹਰੇ ਹਿੱਕ ਡਾ ਕੇ ਖੜਦੀ ਹੈ, ਤੇ ਉਹ ਕੁੜੀਆਂ ਜਣੀ ਉਹ ਸੰਗ ਆਉਣੀ ਚਾਹੀਦੀ ਉਹਨਾਂ ਨੂੰ, ਉਹਦੇ ਮੂੰਹ ਤੇ ਥੱਪੜੇ ਮਾਰਦੀਆਂ। ਇਹ ਕੀ ਦਿਖਾਉਣਾ ਚਾਹੁੰਦੇ ਆ? ਇਹ ਅਸਲ ਵਿੱਚ ਉਹ ਵੀ ਸਾਡੀ ਰਾਜ ਮਸ਼ੀਨਰੀ ਰਾਜ ਸੱਤਾ ਇਹੋ ਜਿਹੀ ਹੁੰਦੀ ਹੈ, ਪਰ ਇਹ ਭੁਲੇਖੇ 'ਚ ਹੈ। ਲੋਕ ਜਾਣਦੇ ਆ ਕਦੇ ਜ਼ਬਰ ਦੇ ਨਾਲ ਕਦੇ ਡੰਡੇ ਦੇ ਜ਼ੋਰ ਇਹ ਰਾਜ ਸੱਤਾ ਚੱਲਦੀ ਨਹੀਂ ਹੁੰਦੀ।
ਪਿੰਡ ਚੌਂਕੇ ਦੇ ਵਿੱਚ ਮਾਸਟਰਾਂ ਤੇ ਮਾਸਟਰ ਦੇ ਮੁੰਡੇ ਦਾ ਹੀ ਜ਼ਬਰ, ਮਾਸਟਰਾਂ ਤੇ ਜ਼ਬਰ ਤੇ ਨਾਲ ਹੀ ਜਿਹੜੀਆਂ ਕਿਸਾਨ ਜਥੇਬੰਦੀਆਂ ਹਮਾਇਤ ਦੇ ਵਿੱਚ ਬੈਠੀਆਂ ਸੀ ਉਹਨਾਂ ਤੇ ਜ਼ਬਰ, ਉਹਨਾਂ ਦੇ ਉੱਪਰ ਲਾਠੀ ਚਾਰਜ ਜਿਹੜਾ ਹੈਗਾ ਆ ਉਹ ਹੁੰਦਾ, ਜਿਸ ਤੇ ਰੋਸ ਦੇ ਵਜੋਂ ਅੱਜ ਪੰਜਾਬ ਭਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਮੰਤਰੀਆਂ ਦੇ ਘਰਾਂ ਦੇ ਅੱਗੇ ਰੋਸ ਪ੍ਰਦਰਸ਼ਨ ਹੈ। ਅਸੀਂ ਐਮਐਲਏ ਮੌੜ ਸੁਖਬੀਰ ਮਾਈਸਰਖਾਨਾ ਦੇ ਪਿੰਡ ਮਾਈਸਰਖਾਨਾ ਦੇ ਵਿੱਚ ਜਿਹੜੇ ਆ ਖੜੇ, ਮੇਰੇ ਨਾਲ ਕਿਸਾਨ ਆਗੂ ਗੱਲ ਗੱਲਬਾਤ ਕਰਾਂਗੇ, ਕਿਸਾਨ ਆਗੂ ਹੋਣਗੇ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਗੱਲ ਕਰੀ ਆ ਕਿ ਮਾਸਟਰ ਦੇ ਪੁੱਤ ਦਾ ਮਾਸਟਰਾਂ ਤੇ ਹੀ ਜ਼ਬਰ, ਨਾਲ ਬੈਠੀਆਂ ਜਿਹੜੀਆਂ ਜਥੇਬੰਦੀਆਂ ਉਹਨਾਂ ਤੇ ਵੀ ਜ਼ਬਰ?
ਪਹਿਲਾਂ ਤਾਂ ਤੁਹਾਡਾ ਧੰਨਵਾਦ।
ਦੇਖੋ, ਪਹਿਲਾਂ ਸੀ ਇਹ ਮਾਸਟਰ ਦਾ ਮੁੰਡਾ, ਜਦੋਂ ਕੁਰਸੀ ਹੈ ਨਹੀਂ ਸੀ ਕੋਲੇ, ਉਦੋਂ ਪਹਿਲਾਂ ਇੱਕ ਮਿੰਟ ਵੀ ਕਰਦਾ ਹੁੰਦਾ ਸੀ
ਹੂੰ ਹੂੰ
ਤੇ ਨਾਲ ਇਹ ਐਂ ਵੀ ਕਹਿੰਦਾ ਹੁੰਦਾ ਸੀ ਵੀ ਮੈਂ ਪੜ੍ਹ ਲਿਖ ਕੇ ਨਾ ਤੇ ਮੈਂ ਬਣ ਜੂਗਾ, ਪੁਲਿਸ 'ਚ ਭਰਤੀ ਹੋ ਜੂ, ਮਟਕਾ ਚੌਂਕ ਚ ਲਵਾਉਂਗਾ ਡਿਊਟੀ ਤੇ ਉੱਥੇ ਮਾਸਟਰਾਂ ਨੂੰ ਤਾਂ ਫਿਰ ਮੈਂ ਭਜਾ ਭਜਾ ਕੁੱਟਿਆ ਕਰੂੰ।
ਹਾਂ ਹਾਂ, ਮਟਕਾ ਚੌਂਕ ਚ ਲੱਗਾ। ਹਾਂ ਹਾਂ
ਇਹ ਤਾਂ ਪੁਲਿਸ ਵਾਲੀ ਗੱਲ ਇਹ ਤੇ ਆ ਗਈ, ਤਾਂ ਉਹ ਹਲਦੀ ਦੀ ਗੰਢੀ ਵਾਲੀ ਗੱਲ, ਜਿਵੇਂ ਚੂਹੇ ਨੂੰ ਮਿਲ ਗਈ, ਇਹਨੂੰ ਤਾਂ ਮਿਲ ਗਈ ਸੀਐਮ ਦੀ ਕੁਰਸੀ।
ਹੂੰ
ਇਹ ਫਿਰ ਕਿੱਥੇ ਝੱਲੀ ਦਾ ਬਾਈ, ਕਿਉਂਕਿ ਜੱਟ ਤਾਂ ਕਹਿੰਦੇ ਸੁਹਾਗੇ ਤੇ ਚੜ੍ਹਿਆ ਨਹੀਂ ਮਾਣ ਹੁੰਦਾ, ਇਹ ਤਾਂ ਅੱਜ ਸੀਐਮ ਦੀ ਕੁਰਸੀ ਤੇ ਬਹਿ ਗਿਆ।
ਹੂੰ ਹਾਂ ਹਾਂ
ਇਸ ਕਰਕੇ ਉਹ ਗੱਲਾਂ ਸਾਰੀਆਂ ਭੁੱਲ ਗਿਆ ਹੁਣ।
ਹੂੰ
ਹੁਣ ਤਾਂ ਇਹਦਾ ਨਸ਼ਾ ਇੰਨਾ ਦਿਮਾਗ ਨੂੰ ਚੜ੍ਹ ਗਿਆ ਤਾਂ ਹਾਂ ਇਹਨੂੰ ਬਾਕੀ ਕੁਛ ਤਾਂ ਦਿਸਣੋਂ ਹੀ ਹਟ ਗਿਆ।
ਹੂੰ
ਸਾਰ ਸਪੇਰੇ ਕਾਰਪੋਰੇਟ ਘਰਾਣੇ ਦਿਸੀ ਜਾਂਦੇ ਆ, ਕਿਹੜੀ ਤਰੱਕੀ ਕਰਨੀ ਆ, ਉਹ ਬਾਹਰਲੀਆਂ ਕੰਪਨੀਆਂ ਦਾ ਇੱਥੇ ਨਿਵੇਸ਼ ਕਿਵੇਂ ਕਰਾ ਦਿਆਂ, ਉਹ ਸਾਰਾ ਉਹ ਸਾਰਾ ਕਦੇ ਕਹਿੰਦਾ ਭਾਰਤ ਮਾਲਾ 'ਚ ਡਿੱਕਾ ਬਣਦੇ ਆ, ਕਦੇ ਕਹਿੰਦੇ ਗੈਸ ਪਾਈਪਲਾਈਨ 'ਚ ਡਿੱਕਾ ਬਣਦੇ ਆ, ਕਦੇ ਸੜਕਾਂ ਰੋਕ ਲੈਂਦੇ ਆ।
ਹੂੰ ਹੂੰ
ਇਸ ਕਰਕੇ ਜਾਣੀ ਉਹਦਾ ਜਿਹੜਾ ਫਤੂਰ ਚੜ੍ਹ ਗਿਆ ਦਿਮਾਗ ਨੂੰ, ਨਸ਼ਾ ਇਹ ਜਿਹੜਾ ਸੱਤਾ ਦਾ ਨਸ਼ਾ ਇਹ ਹਮੇਸ਼ਾ ਹੀ ਹੁੰਦਾ ਹੁੰਦਾ, ਇਹਨੂੰ ਥੋੜ੍ਹਾ ਜਿਹਾ ਮੈਨੂੰ ਲੱਗਦਾ ਜ਼ਿਆਦਾ ਚੜ੍ਹ ਗਿਆ।
ਹੂੰ ਹੂੰ
ਸੋ ਇਸ ਕਰਕੇ ਜੋ ਪਹਿਲਾਂ ਕਹਿੰਦਾ ਹੁੰਦਾ ਸੀ, ਇਹ ਇਹਨਾਂ ਗੱਲਾਂ ਦੇ ਹੀ ਭੁਲੇਖੇ 'ਚ ਆ ਗਏ ਲੋਕ ਵੀ ਯਾਰ ਜਿਹੇ ਜਿਹੀਆਂ ਉਹ ਕਮੇਡੀਆਂ ਕਰਦਾ ਰਿਹਾ, ਜਿਹੇ ਜਿਹੀਆਂ ਵੀਡੀਓ ਪਾਉਂਦਾ ਰਿਹਾ, ਸ਼ਾਇਦ ਕੁਛ ਨਾ ਕੁਛ ਕਰੂਗਾ।
ਹੂੰ ਹੂੰ
ਇਸੇ ਕਰਕੇ ਐਡਾ ਵੱਡਾ ਫਤਵਾ ਦਿੱਤਾ, ਲੋਕ ਭੁਲੇਖੇ 'ਚ ਸੀਗੇ ਤੇ ਲੋਕਾਂ ਨੂੰ ਇਹਨੇ ਧੋਖਾ ਦੇਣ ਦੇ ਵਿੱਚ ਕਾਮਯਾਬ ਹੋ ਗਿਆ।
ਹੂੰ
ਧੋਖਾ ਵੀ ਵੇਖੋ ਕਿਸੇ ਕਿਸਮ ਦਾ ਦਿੱਤਾ। ਪਹਿਲਾਂ ਉਹ ਪਹਿਲੀਆਂ ਪਾਰਟੀਆਂ ਕਦੇ ਧਰਮ ਦਾ ਬੁਰਕਾ ਪਾ ਕੇ, ਕਦੇ ਹੋਰ ਫਿਰਕੂ ਰੰਗ ਦੇ ਕੇ ਉਹ ਆ ਜਾਂਦੇ ਸੀ। ਇਹਨੇ ਦੂਜਾ ਇਨਕਲਾਬ ਵਾਲਾ ਬੁਰਕਾ ਪਾ ਕੇ, ਬਸੰਤੀ ਪੱਗ ਬੰਨ੍ਹ ਕੇ, ਭਗਤ ਸਿੰਘ ਦੇ ਪਿੰਡ ਖਟਕੜ ਕਲਾਂ ਜਾ ਕੇ ਸਹੁੰ ਚੁੱਕ ਕੇ ਉਹ ਭਗਤ ਸਿੰਘ ਦੇ ਨਾਂ ਤੇ ਜਾਣੀ ਲੋਕਾਂ ਨਾਲ ਧੋਖਾ ਕੀਤਾ।
ਹੂੰ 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 ਹੂੰ
ਇਹ ਧੋਖਾ ਛੇਤੀ ਨੰਗਾ ਹੋ ਗਿਆ।
ਹੂੰ
ਇਸ ਕਰਕੇ ਜਿਵੇਂ ਕਹਿੰਦੇ ਹੁੰਦੇ ਕਹਿਣੀ ਤੇ ਕਰਨੀ 'ਚ ਬਹੁਤ ਫਰਕ ਹੈ। ਕਹਿਣ ਦੀਆਂ ਗੱਲਾਂ ਇਹਨਾਂ ਦੀਆਂ ਹੋਰ ਹੁੰਦੀਆਂ, ਕਮਾਉਣ ਦੀਆਂ ਸੱਤਾ ਤੇ ਆ ਕੇ ਹੋਰ ਹੁੰਦੀਆਂ।
ਹੂੰ
ਇਹ ਕੋਈ ਇਹਦਾ ਤਜਰਬਾ ਥੋੜ੍ਹਾ ਹੈ, ਇਹ ਤਾਂ ਪੁਰਾਣਾ ਪਝੱਤਰ ਸਾਲਾਂ ਦਾ ਤਜਰਬਾ ਚੱਕ ਲਓ।
ਹੂੰ
ਜਿਹੜੇ ਸੱਤਾ 'ਚੋਂ ਬਾਹਰ ਹੁੰਦੇ ਆ ਜਦੋਂ ਵੀ, ਚਾਹੇ ਰਵਾਇਤੀ ਪਾਰਟੀਆਂ ਚਾਹੇ ਕੋਈ ਨਵੀਂ ਪਾਰਟੀ ਉੱਠੀ ਹੋਵੇ, ਉਦੋਂ ਗੱਲਾਂ ਹੋਰ ਹੁੰਦੀਆਂ, ਜਦੋਂ ਰਾਜਗੱਦੀ ਤੇ ਪਹੁੰਚ ਜਾਂਦੇ ਆ ਉਦੋਂ ਹੋਰ ਹੋ ਜਾਂਦੇ ਆ।
ਹੂੰ ਹਾਂ ਹੂੰ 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 ਹੂੰ
ਕਿਉਂਕਿ ਉਦੋਂ ਤਾਂ ਸਾਡਾ ਇੱਕ ਨਾਅਰਾ ਹੈ, ਵਾਅਦੇ ਕਰਦੇ ਲੋਕਾਂ ਨਾਲ, ਜੁੜ ਜੁੜ ਬਹਿੰਦੇ ਜੋਕਾਂ ਨਾਲ। ਇਹਨਾਂ ਸਾਰਿਆਂ ਤੇ ਉਵੇਂ ਹੀ ਢੁਕਦਾ ਹੈ।
ਹੂੰ ਹੂੰ
ਜਦੋਂ ਸੱਤਾ ਹਥਿਆਉਣੀ ਇਹਨਾਂ ਨੇ, ਉਦੋਂ ਲੋਕਾਂ ਨਾਲ ਵੱਡੇ ਵੱਡੇ ਵਾਅਦੇ ਕਰਦੇ ਆ, ਉਦੋਂ ਬਾਅਦ ਫਿਰ ਉਹ ਦਿਸਣ ਲੱਗ ਜਾਂਦੇ ਆ, ਲੋਕ ਤਾਂ ਭੁੱਲ ਜਾਂਦੇ ਆ।
ਹੂੰ ਹੂੰ
ਕਿੱਡੀ ਕੁ ਛੋਟੀ ਗੱਲ ਹੈ, ਭੈਣਾਂ ਨਾਲ ਔਰਤਾਂ ਨਾਲ ਇਹਨੇ ਇੱਕ ਹਜ਼ਾਰ ਰੁਪਈਆ ਰਸੋਈ ਚਲਾਉਣ ਵਾਸਤੇ ਵਾਅਦਾ ਕਰ ਲਿਆ।
ਹੂੰ ਹੂੰ
ਪਹਿਲੀ ਗੱਲ ਤਾਂ ਇੱਕ ਹਜ਼ਾਰ ਨਾਲ ਰਸੋਈ ਚੱਲ ਜੂ, ਹਜ਼ਾਰ ਦਾ ਤਾਂ ਹੁਣ ਇਕੱਲਾ ਸਿਲੰਡਰ ਨਹੀਂ ਆਉਂਦਾ, ਪਰ ਦਿੱਤਾ ਉਹ ਵੀ ਨਹੀਂ।
ਹੂੰ ਬਿਲਕੁਲ। ਹੂੰ
ਉਹਨਾਂ ਬਾਰੇ ਤਾਂ ਇਹਨਾਂ ਦਾ ਬਜਟ ਆ ਜਿਹੜਾ ਡਾਵਾਂਡੋਲ ਖਾਈ ਜਾਂਦਾ। ਤੇ ਜਿਹੜਾ ਕਹਿੰਦਾ ਸੀ ਅਸੀਂ ਵੀ ਆਈ ਪੀ ਕਲਚਰ ਨੂੰ ਖਤਮ ਕਰਾਂਗੇ, ਕਿੰਨੀਆਂ ਡਾਰਾਂ ਹੁੰਦੀਆਂ, ਮੈਂ ਅੱਜ ਹੀ ਪੜ੍ਹ ਰਿਹਾ ਸੀ ਇਹਨਾਂ ਦਾ, ਇਹ ਤਾਂ ਨੈਣਾ ਦੇਵੀ ਮੱਥਾ ਟੇਕਣ ਗਿਆ, ਉੱਥੇ ਵੀ ਇੰਨੀ ਫੋਰਸ ਲਾਤੀ, ਕਹਿੰਦੇ ਹਿਸਾਬ ਹੀ ਨਹੀਂ ਲੱਗਿਆ।
ਇੱਥੇ ਐਸੇ ਮੋੜਾਂ ਦੇ ਵਿੱਚ ਆਪਾਂ ਖੜੇ ਆਂ, ਮੋੜਾਂ ਦੇ ਵਿੱਚ ਇਹ ਜਦੋਂ ਆਇਆ, ਇਹਨਾਂ ਦੀ ਮਾਤਾ ਦੇ ਨਾਲ ਅੱਡ ਗੱਡੀਆਂ ਸੀ, ਇਹਦੇ ਘਰ ਵਾਲੀ ਨਾਲ ਅੱਡ ਗੱਡੀਆਂ ਸੀ, ਇਹਦੇ ਨਾਲ ਅੱਡ ਗੱਡੀਆਂ ਸੀ। ਅਗਲੇ ਮੁੱਖ ਮੰਤਰੀਆਂ ਤਾਂ ਇੱਕ ਡਾਰ ਹੁੰਦੀ ਸੀ, ਇਹਦੇ ਨਾਲ ਤਿੰਨ ਡਾਰਾਂ ਹੁੰਦੀਆਂ ਵੀਆਈਪੀ ਦੀਆਂ। ਸੋ ਇਸ ਕਰਕੇ ਉਦੋਂ ਖਜ਼ਾਨਾ ਉਛਲਦਾ ਤੁਰਿਆ ਫਿਰਦਾ। ਆਪਦੇ ਚਹੇਤਿਆਂ ਨੂੰ ਜਦੋਂ ਗੱਫੇ ਦੇਣੇ ਆ, ਉਦੋਂ ਖਜ਼ਾਨੇ 'ਚ ਕੋਈ ਤੋੜਾ ਨਹੀਂ। ਆਪਦੇ ਐਮਐਲਏ ਦੀਆਂ ਪਿਛਲੇ ਦਿਨਾਂ ਦੇ ਵਿੱਚ ਕਿੰਨੀਆਂ ਕਿੰਨੀਆਂ ਤਨਖਾਹਾਂ 'ਚ ਭੱਤਿਆਂ 'ਚ ਵਾਧੇ ਕੀਤੇ ਆ, ਉਦੋਂ ਕੋਈ ਤੋੜਾ ਨਹੀਂ। ਪਰ ਜਦੋਂ ਚਾਹੇ ਔਰਤਾਂ ਨੂੰ ਕੁਛ ਦੇਣਾ ਹੈ, ਚਾਹੇ ਗਰੀਬਾਂ ਨੂੰ ਕੁਛ ਦੇਣਾ ਹੈ, ਚਾਹੇ ਕਿਸਾਨਾਂ ਨੂੰ ਕੁਛ ਦੇਣਾ ਹੈ, ਕਿਰਤੀ ਵਰਗ ਦੇ ਲੋਕਾਂ ਨੂੰ ਜਦੋਂ ਕੁਛ ਵੀ ਦੇਣਾ ਪੈਂਦਾ, ਉਹਨਾਂ ਦੀ ਢਿੱਡ ਪੀੜ ਹੁੰਦੀ ਹੈ, ਉਦੋਂ ਖਜ਼ਾਨਾ ਖਾਲੀ ਹੈ।
ਅੱਜ ਤੁਸੀਂ ਫਿਰ ਇੱਥੇ ਪਾਸੇ ਆ ਕਿਉਂ ਬਹਿ ਗਏ? ਕਿਉਂਕਿ ਅਮਨ ਅਰੋੜਾ ਸਾਹਿਬ ਤਾਂ ਇਹ ਕਹਿੰਦੇ ਨੇ ਕਿ ਸੜਕਾਂ ਸੁੜਕਾਂ ਨਾ ਰੋਕੋ, ਜੇ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਹੈ ਤਾਂ ਸਾਡੇ ਘਰਾਂ ਕੋਲੇ ਆਓ। ਘਰ ਤਾਂ ਐਮਐਲਏ ਸਾਹਿਬ ਦਾ ਇੰਨੀ ਦੂਰ ਪਿਆ, ਤੁਸੀਂ ਪਾਸੇ ਹੀ ਬੈਠੇ ਹੋ, ਉੱਤੇ ਘਰ ਕੋਲੇ ਜਾ ਕੇ ਹਾਲ ਚਾਲ ਪੁੱਛ ਲੈਣਾ ਸੀ ਐਮਐਲਏ ਸਾਹਿਬ ਦਾ।
ਨਹੀਂ, ਇਹ ਦਫ਼ਤਰ ਆ ਉਹਦਾ, ਇੱਥੇ ਦਫ਼ਤਰ ਆ, ਨਾਲੇ ਸਾਡਾ ਪ੍ਰਚਾਰ ਜਾਂਦਾ ਇੱਥੇ ਹੈਗਾ।
ਹੂੰ
ਅਸੀਂ ਇੱਕ ਗੱਲ ਧਿਆਨ ਰੱਖਿਆ, ਘਰ ਦੇ ਵਿੱਚ ਚੱਲ ਰਿਹਾ ਮੇਲਾ ਪਿੰਡ ਦੇ ਵਿੱਚ ਜਿੱਥੇ ਉਹਦਾ ਘਰ ਆ, ਮੇਲਾ ਦੇ ਅਸੀਂ ਆਮ ਲੋਕਾਂ ਨੂੰ ਨਹੀਂ ਪਰੇਸ਼ਾਨ ਕਰਨਾ ਚਾਹੁੰਦੇ।
ਹੂੰ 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 ਹੂੰ
ਇਸ ਕਰਕੇ ਅਸੀਂ ਪਹਿਲਾਂ ਵੀ ਜਦੋਂ ਆਉਂਦੇ ਆ,
ਪਰ ਇਹ ਪਰੇਸ਼ਾਨੀ ਜਿਹੜੀ ਬੈਰੀ ਬੈਰੀਕੇਟਿੰਗ ਪ੍ਰਸ਼ਾਸਨ ਨੇ ਲਾਈ ਹੈ ਇੱਧਰੋਂ ਤੇ ਇੱਧਰੋਂ, ਫਿਰ ਉਹਦੇ ਨਾਲ ਵੀ ਪਰੇਸ਼ਾਨੀ ਤਾਂ ਹੁੰਦੀ ਆ।
ਉਹ ਤਾਂ ਕਰਦੇ ਆ, ਅਸੀਂ ਇਹੀ ਤਾਂ ਨੰਗਾ ਕਰਦੇ ਆ।
ਹਾਂ ਹਾਂ
ਤੁਸੀਂ ਯਾਦ ਹੋਣਾ ਜਦੋਂ ਪੰਜ ਤਰੀਕ ਨੂੰ ਇਹ ਕਹਿੰਦੇ ਸੜਕਾਂ ਰੋਕਾਂਗੇ, ਸੜਕਾਂ ਅਸੀਂ ਇਹਨਾਂ ਦੇ ਪ੍ਰਸ਼ਾਸਨ ਦੀਆਂ ਸਰਕਾਰ ਦੀ ਤਰਫੋਂ ਰੋਕੀਆਂ ਹੋਈਆਂ ਦਿਖਾਈਆਂ, ਅਸੀਂ ਜਾ ਕੇ ਸੜਕਾਂ ਖਲਵਾਈਆਂ।
ਹੂੰ ਹੂੰ
ਇਹ ਤਾਂ ਫੋਰਸਾਂ ਦੀਆਂ ਗੱਡੀਆਂ ਲਾ ਕੇ ਨਾਕੇ ਬੰਦ ਕਰ ਲੈਣ, ਉਦੋਂ ਕੋਈ ਨਹੀਂ।
ਹੂੰ
ਆ ਪਿਛਲੇ ਦਿਨੀ ਜਦੋਂ ਦੇਸ਼ ਦੀ ਰਾਸ਼ਟਰਪਤੀ ਆਈ ਹੈ ਸਾਡੇ ਬਠਿੰਡੇ ਦੇ ਵਿੱਚ, ਦੋ ਦਿਨ ਬਠਿੰਡਾ ਬੰਦ ਰਿਹਾ, ਉਦੋਂ ਲੋਕਾਂ ਦੀ ਕੋਈ ਪਰੇਸ਼ਾਨੀ ਕਿਸੇ ਦੇ ਸਾਹਮਣੇ ਨਹੀਂ ਆਈ। ਇਹ ਤਾਂ ਜਦੋਂ ਲੋਕ ਆਪਦੀ ਹੱਕੀ ਆਵਾਜ਼ ਬੁਲੰਦ ਕਰਦੇ ਆ, ਲੋਕ ਉਦੋਂ ਹੀ ਦਿਖਦੇ ਆ ਇਹਨਾਂ ਨੂੰ।
ਹੂੰ
ਉਹ ਜਿਹੜੇ ਲੋਕ ਆਪਦੀ ਹੱਕਾਂ ਦੀ ਆਵਾਜ਼ ਬੁਲੰਦ ਕਰਦੇ ਆ, ਕੀ ਉਹ ਲੋਕ ਨਹੀਂ? ਉਹ ਲੋਕਾਂ 'ਚ ਗਿਣਦੇ ਨਹੀਂ ਜਾਂਦੇ।
ਹੂੰ
ਜਿਹੜਾ ਇਹ ਕਹਿੰਦਾ ਮੈਂ ਤਾਂ ਮਤਲਬ ਤਿੰਨ ਕਰੋੜ ਲੋਕਾਂ ਦਾ ਨੁਮਾਇੰਦਾ, ਉਹ ਤਿੰਨ ਕਰੋੜ ਲੋਕਾਂ 'ਚ ਆਹ ਲੋਕ ਵੀ ਆਉਂਦੇ ਜਿਹੜੇ ਦੁਖੀ ਆ ਰੋਜ਼, ਜਿਹੜੇ ਬੂਕਲਾਬ ਕਰਦੇ।
ਹੂੰ
ਅੱਜ ਅਸੀਂ ਇਹਨਾਂ ਦੇ ਐਮ ਐਲ ਏ ਦੇ ਮੰਤਰੀਆਂ ਦੇ ਬਾਰਾਂ 'ਚ ਬੈਠੇ ਆਪਦੀ ਗੱਲ ਕਹਿਣ ਆਏ ਆ ਵੀ ਹੋਸ਼ ਕਰੋ, ਬਹੁਤ ਛੋਟਾ ਮਸਲਾ ਹੈ।
ਹੂੰ ਹੂੰ
ਜਿਹੜਾ ਕਹਿੰਦਾ ਅਸੀਂ ਭ੍ਰਿਸ਼ਟਾਚਾਰੀ ਨੂੰ ਅਸੀਂ ਪਹਿਲੇ ਪਹਿਲੇ ਨੰਬਰ ਤੇ ਨੱਥ ਪਾਵਾਂਗੇ, ਤੇ ਮਾਮਲਾ ਹੀ ਭ੍ਰਿਸ਼ਟਾਚਾਰੀ ਦਾ। ਜਿਹੜੇ ਸਕੂਲਾਂ ਦਾ ਭਗਵੰਤ ਮਾਨ ਆਪ ਚੇਅਰਮੈਨ ਹੈ, ਇਹਦੇ ਅੰਡਰ ਆਉਂਦਾ ਇਹ ਸਕੂਲ ਵੀ ਚੌਕੇ ਦਾ ਜਿਹੜਾ ਮਸਲਾ ਹੈ, ਤੇ ਚੌਕੇ ਦੇ ਟੀਚਰਾਂ ਨੇ ਹਿੰਮਤ ਕਰੀ ਹੈ।
ਹੂੰ
ਮੈਨੇਜਮੈਂਟ ਘੱਟੋ ਘੱਟ ਬਾਰਾਂ ਤੇਰਾਂ ਲੱਖ ਰੁਪਈਆ ਜਿਹੜਾ ਸੱਤਰ ਪਰਸੈਂਟ ਦਾ ਉਹਦੇ ਚੋਂ ਵੀ ਖਾਂਦੀ ਸੀ। ਜੇ ਉਹਨਾਂ ਨੇ ਕਾਲਾ ਚਿੱਠਾ ਲੋਕਾਂ ਦੇ ਸਾਹਮਣੇ ਨੰਗਾ ਕਰਤਾ, ਉਲਟਾ ਬਣਦਾ ਤਾਂ ਇਹ ਸੀ ਵੀ ਉਹ ਮੈਨੇਜਮੈਂਟ ਨੂੰ ਟੰਗਦੇ।
ਹੂੰ
ਉਲਟਾ ਜੇ ਟੀਚਰਾਂ ਨੇ ਸੱਚੀ ਗੱਲ ਲੋਕਾਂ 'ਚ ਲਿਆਤੀ, ਟੀਚਰਾਂ ਨੂੰ ਟੰਗਤਾ, ਉਹਨਾਂ ਨੂੰ ਸਕੂਲੋਂ ਬਾਹਰ ਕਰਤਾ। ਜੇ ਉਹ ਸਕੂਲਾਂ ਦੇ ਅੰਦਰ ਜਾਣ ਦੀ, ਬੱਚਿਆਂ ਨੂੰ ਪੜ੍ਹਾਉਣ ਦੀ ਗੱਲ ਕਰਦੇ ਆ, ਤਾਂ ਕਹਿੰਦੇ ਤੁਸੀਂ ਮਾਹੌਲ ਵਿਗਾੜ ਦਿਓ।
ਹੂੰ
ਸੋ ਇਸ ਕਰਕੇ ਜਾਣੀ ਸਾਰੀਆਂ ਗੱਲਾਂ 'ਚ ਹੀ ਕਹਿਣੀ ਤੇ ਕਰਨੀ 'ਚ ਇਹਨਾਂ ਦਾ ਦਿਨ ਰਾਤ ਦਾ ਵੱਟਾ ਹੈ।
ਹੂੰ ਇਹਨਾਂ ਨੇ ਹੁਣ ਨਵਾਂ ਬਦਲਾਅ ਵੀ ਇੱਕ ਲਿਆਂਦਾ, ਹੋ ਸਕਦਾ ਐਮਐਲਏ ਮੌੜ ਵੀ ਇੱਥੇ ਆ ਕੇ ਤੁਹਾਡੇ 'ਚ ਬੈਠਣ ਨੂੰ। ਜਦੋਂ ਧਰਨਾ ਪ੍ਰਦਰਸ਼ਨ ਕਰਨ ਦੇ ਲਈ ਕਿਸਾਨ ਜਾਂਦੇ ਨੇ ਤਾਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਵੀ ਗਿਆ ਕੁਲਤਾਰ ਸੰਧਵਾਂ ਆਪ ਸਾਹਮਣੇ ਆ ਕੇ ਬੈਠ ਗਏ, ਖੁਦ ਸਮੱਸਿਆਵਾਂ ਉਹਨਾਂ ਨੇ ਕਿਸਾਨਾਂ ਦੀਆਂ ਸੁਣੀਆਂ ਨੇ, ਕਿਸਾਨਾਂ ਨੇ ਵੀ ਸਮੱਸਿਆਵਾਂ ਚੰਗੀ ਤਰ੍ਹਾਂ ਦੇ ਨਾਲ ਸਟੇਜ ਤੋਂ ਸੁਣਾਈਆਂ। ਹੋ ਸਕਦਾ ਐਮਐਲਏ ਮੌੜ ਵੀ ਆ ਕੇ ਬਹਿ ਜਾਣ ਇੱਥੇ।
ਮੇਰਾ ਖਿਆਲ ਹੈ ਕੁਲਤਾਰ ਸੰਧਵਾਂ ਤੋਂ ਇਹਨਾਂ ਨੇ ਸਬਕ ਲੈ ਲਿਆ ਹੋਊ, ਉਹਦੀ ਬਾਜੀ ਪੁੱਠੀ ਪੈ ਗਈ।
ਉਹ ਸੋਚਦੇ ਕੁਛ ਹੋਰ ਹੁੰਦੇ ਆ। ਸਾਡੇ ਗੁਰਬਾਣੀ 'ਚ ਲਿਖਿਆ ਔਰ ਹੈ ਕਿ ਔਰ ਹੈ ਭਾਈ ਚਿੱਤ ਤੇਰਾ ਠਗੌਰ ਫਾਂਸੀ ਗੱਲ ਪੜੀ। ਉਸ ਗੱਲ ਨੂੰ ਉਹ ਚਿੱਤ 'ਚ ਤਾਂ ਹੋਰ ਸੋਚਦਾ ਵੀ ਸ਼ਾਇਦ ਮੈਂ ਇਹਨਾਂ ਨੂੰ ਮੋਹ ਕੇ ਆਪਦੀ ਉਹਨੂੰ ਹੁਣ ਪੁੱਠੀ ਪੈ ਗਈ।
ਹੂੰ
ਮੈਨੂੰ ਤਾਂ ਲੱਗਦਾ ਇਹ ਉਹਨਾਂ ਤੋਂ ਸਬਕ ਸਿੱਖ ਲਿਆ ਹੋਵੇ, ਇਹ ਮਾਈਸਰਖਾਨਾ ਮੁਸ਼ਕਲ ਹੈ ਇੱਥੇ ਆਵੇ।
ਹੂੰ
ਤੇ ਚੰਗੀ ਗੱਲ ਆ, ਅਸੀਂ ਤਾਂ ਕਹਿੰਦੇ ਇਹਨਾਂ ਲੋਕਾਂ ਨੇ ਜਿਤਾਏ ਨਾ, ਲੋਕਾਂ 'ਚ ਬਹਿ ਜਾਣਾ ਕਿ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰ ਦੇਣ। ਲੋਕਾਂ ਨੇ ਤਾਂ ਇਹਨਾਂ ਨੂੰ ਲੋਕਾਂ ਦੀਆਂ ਸਮੱਸਿਆ ਹੱਲ ਕਰਨ ਵਾਸਤੇ ਹੀ ਚੁਣਿਆ। ਸਰਕਾਰ ਸੱਤਾ ਐਡੀ ਵੱਡੀ ਪੱਧਰ ਤੇ ਰਿਕਾਰਡ ਤੋੜ ਜਿੱਤ ਇਹਨਾਂ ਦੇ ਹਾਸਲ ਪਾਈ ਹੈ, ਐਡੀਆਂ ਵੱਡੀਆਂ ਇਹਨਾਂ ਤੇ ਆਸਾਂ ਲਾਈਆਂ, ਉਹਨਾਂ ਆਸਾਂ ਤੇ ਖਰੇ ਉਤਰਨ। ਪਰ ਜਿਵੇਂ ਆਸਾਂ ਟੁੱਟਦੀਆਂ ਉਦੋਂ ਫਿਰ ਲੋਕਾਂ ਦਾ ਚਿੱਤ ਪੁੱਛਿਆ ਜਾਣਦਾ। ਇਸ ਕਰਕੇ ਜਦੋਂ ਵੱਡੀਆਂ ਆਸਾਂ ਵੱਡੀਆਂ ਆਸਾਂ ਟੁੱਟਦੀਆਂ, ਵੱਡੀ ਬੇਚੈਨੀ ਫੈਲਦੀ ਹੈ। ਉਹ ਬੇਚੈਨੀ ਅੱਜ ਲੋਕਾਂ ਦੇ ਘਰਾਂ 'ਚ।
ਪਰ ਹੁਣ ਅੱਜ ਡਰ ਕਿਹੜੀ ਗੱਲ ਦਾ ਹੋ ਗਿਆ ਕਿਸਾਨਾਂ ਤੋਂ, ਖਾਸ ਕਰ ਡਰ ਕਿਹੜੀ ਗੱਲ ਦਾ ਹੋ ਗਿਆ? ਜਿਸ ਤਰ੍ਹਾਂ ਦੇ ਨਾਲ ਬੈਰੀਕੇਡਿੰਗ ਇੱਧਰ ਕਰਕੇ ਪੁਲਿਸ ਪ੍ਰਸ਼ਾਸਨ ਲਾਇਆ, ਬੈਰੀਕੇਡਿੰਗ ਇੱਧਰ ਕਰਕੇ ਵੀ ਪੁਲਿਸ ਪ੍ਰਸ਼ਾਸਨ ਵੱਡੀ ਤਾਦਾਦ ਦੇ ਵਿੱਚ ਲਾਇਆ ਸੀ, ਉੱਥੋਂ ਦਿਖਾ ਕੇ ਵੀ ਆਏ ਆ ਕਿ ਕਿਸ ਤਰ੍ਹਾਂ ਦੇ ਨਾਲ ਖੁਦ ਆਪਣੇ ਘਰਾਂ ਨੂੰ ਜਾਂਦੀ ਹੋਈ ਰੋਡ ਵੀ ਜਿਹੜੀ ਰੋਕੀ। ਡਰ ਕਿਹੜੀ ਗੱਲ ਦਾ ਪੈ ਗਿਆ? ਤੁਸੀਂ ਕਿਤੇ ਜਾ ਕੇ ਘਰ ਤੇ ਹਮਲਾ ਹਮਲਾ ਕਰਨਾ ਆ, ਜਾ ਕੇ ਡਾਂਗਾਂ ਸੋਟੀਆਂ ਲਈ ਬੈਠੇ ਹੋ, ਕੀ ਕਰਨ ਦਾ ਡਰ ਹੈ?
ਨਹੀਂ, ਡਰ ਉਹਨਾਂ ਨੂੰ ਨਹੀਂ ਪਿਆ, ਇਹ ਲੋਕਾਂ ਨੂੰ ਡਰਾਉਂਦੇ ਆ।
ਹੂੰ ਹੂੰ
ਆਪਦੀ ਆਹ ਰਾਜ ਸੱਤਾ ਦਾ ਸਾਰੀ ਮਸ਼ੀਨਰੀ ਦਿਖਾ ਕੇ ਵੀ ਸਾਡੇ ਕੋਲੇ ਬਹੁਤ ਹੈ।
ਹੂੰ
ਮਾਸ ਜਿਹੜੀ ਰਾਜ ਮਸ਼ੀਨਰੀ ਦੇ ਦੰਦ ਤਿੱਖੇ ਕਰਕੇ ਲੋਕਾਂ ਤੇ ਦਹਿਸ਼ਤ ਪਾਉਣ ਦਾ ਗੱਲ ਕਰਦੇ ਆ ਇਹ।
ਹੂੰ
ਇਹਨਾਂ ਨੂੰ ਪਤਾ ਨਹੀਂ ਲੋਕ, ਤੇ ਖਾਸ ਕਰਕੇ ਸਾਡੀਆਂ ਜਨਤਕ ਜਥੇਬੰਦੀਆਂ ਜਿੰਨੀਆਂ ਜਾਬਤੇ ਵਾਲੀਆਂ, ਅਸੀਂ ਜੋ ਕਹਿੰਦੇ ਉਹੀ ਕਰਦੇ ਆ।
ਹੂੰ ਹੂੰ
ਤੜਕੇ ਮੇਰੀ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਵੀ ਗੱਲ ਹੋਈ ਵੀ ਤੁਸੀਂ ਸੜਕਾਂ ਦਾ ਨਹੀਂ ਰੋਕਦੇ? ਮੈਂ ਕਿਹਾ ਅਸੀਂ ਬਿਲਕੁਲ ਨਹੀਂ ਰੋਕਦੇ।
ਹੂੰ
ਸੜਕਾਂ ਵਾਲੀ ਗੱਲ ਸਾਡੇ ਪੁੱਠੀ ਪੈ ਰਹੀ ਹੈ, ਅਸੀਂ ਤਾਂ ਸੋਚ ਰਹੇ ਹਾਂ, ਸਾਡੀ ਜਥੇਬੰਦੀ, ਅਸੀਂ ਤਾਂ ਦੂਜੀਆਂ ਜਥੇਬੰਦੀਆਂ ਨੂੰ ਬੇਨਤੀ ਕਰਦੇ ਹੁੰਦੇ ਹਾਂ ਵੀ ਸੜਕਾਂ ਵਾਲੀ ਗੱਲ ਨੂੰ ਜਾਣਬੁੱਝ ਕੇ ਇਹ ਖਾਸ ਕਰਕੇ ਪਹਿਲਾਂ ਭਾਜਪਾ ਵਰਤਦੀ ਸੀ, ਉਸੇ ਪੈੜਾਂ ਤੇ ਇਹ ਹੁਣ ਆਪ ਵਾਲੇ ਚੱਲ ਪਏ।
ਹੂੰ ਹੂੰ
ਦੂਜੇ ਫਿਰਕਿਆਂ 'ਚ ਭਰਮ ਭੁਲੇਖੇ ਖੜੇ ਕਰਕੇ ਵੀ ਤੁਸੀਂ ਦੂਜੇ ਫਿਰਕਿਆਂ ਨੂੰ ਤੰਗ ਕਰਦੇ ਹੋ।
ਹੂੰ
ਸਾਡਾ ਕੋਈ ਸੜਕਾਂ ਰੋਕਣ ਦਾ ਸ਼ੌਂਕ ਨਹੀਂ, ਪਰ ਜੇ ਸੜਕਾਂ ਮਜਬੂਰੀ ਬਸ ਜਦੋਂ ਕੋਈ ਸਾਡੀ ਸੁਣਦੇ ਨਹੀਂ, ਕਿਤੇ ਨਹੀਂ ਸੁਣਦੇ।
ਹੂੰ
ਪਝੱਤਰ ਅੱਸੀ ਦਿਨ ਉਹ ਸਧਾਰਨ ਧਰਨਾ ਲਾਈ ਰੱਖਿਆ ਟੀਚਰਾਂ ਨੇ।
ਹੂੰ
ਜਦੋਂ ਪੇਪਰ ਮੁੱਕ ਗਏ, ਸਾਰੀ ਗੱਲ ਹੋ ਗਈ, ਬੱਚਿਆਂ ਨੂੰ ਛੁੱਟੀਆਂ ਹੋਊਗਾ, ਮੈਨੇਜਮੈਂਟ ਅੰਦਰ ਨਾ ਵੜੇ, ਉਦੋਂ ਜਾ ਕੇ ਉਹਨਾਂ ਨੇ ਰੋਸ ਵਜੋਂ ਜਿੰਦਾ ਲਾਤਾ।
ਹੂੰ ਹੂੰ
ਉਹ ਕਹਿੰਦੇ ਇਹ ਗੈਰ ਕਾਨੂੰਨੀ ਹੈ। ਇਹ ਗੈਰ ਕਾਨੂੰਨੀ ਕਿਵੇਂ ਹੋਇਆ?
ਹੂੰ
ਅੱਜ ਵੀ ਗੈਰ ਕਾਨੂੰਨੀ ਤਾਂ ਉਹ ਮੈਨੇਜਮੈਂਟ ਹੈ ਜਿਹੜੀ ਸਾਰੇ ਕੁਝ ਨੂੰ ਖਾਈ ਜਾਂਦੀ ਹੈ।
ਹੂੰ
ਜਿੱਥੇ ਗੈਰ ਕਾਨੂੰਨੀ ਹੋ ਰਿਹਾ ਉਹਨੂੰ ਤਾਂ ਇਹ ਕਹਿੰਦੇ ਆ। ਇਸ ਕਰਕੇ ਅਸਲ ਵਿੱਚ ਇਹਨਾਂ ਨੂੰ ਨਹੀਂ ਡਰ ਲੱਗਦਾ, ਲੋਕਾਂ ਨੂੰ ਡਰਾਉਂਦੇ ਆ।
ਹੂੰ ਜਿਵੇਂ ਕੱਲ ਡਾਂਗ ਚੱਲੀ, ਬਜ਼ੁਰਗ ਵੀ ਨਹੀਂ ਦੇਖੇ ਗਏ, ਔਰਤਾਂ ਵੀ ਨਹੀਂ ਦੇਖੀਆਂ ਗਈਆਂ। ਅੱਜ ਵੀ ਹੁਣ ਉਹਨੂੰ ਜਦੋਂ ਪੇਸ਼ ਕੀਤਾ ਗਿਆ ਤਾਂ ਉੱਥੇ ਦਿਖਾਇਆ ਵੀ ਗਿਆ ਕਿ ਉਹ ਬਜ਼ੁਰਗ ਜਿਹੜੇ ਸੋਟੀ ਦੇ ਸਹਾਰੇ ਵੀ ਬਹੁਤ ਮੁਸ਼ਕਲ ਦੇ ਨਾਲ ਚੱਲ ਰਹੇ ਸੀ, ਉਹਨਾਂ ਤੇ ਵੀ ਡਾਂਗ ਚੱਲੀ। ਕੀ ਲੱਗਦਾ ਉਹਨਾਂ ਦੀ ਉਮਰ ਹੈਗੀ ਆ ਜੇਲ੍ਹ ਜਾਣ ਵਾਲੀ?
ਦੇਖੋ, ਇਹਨਾਂ ਦੀ ਤਾਂ ਪਤਾ ਨਹੀਂ, ਖਾਸ ਕਰਕੇ ਇਹਨਾਂ ਵੀਰਾਂ ਨੂੰ ਜਿਹੜੇ ਪੁਲਿਸ 'ਚ ਭਰਤੀ ਹੋਏ ਆ, ਨੌਜਵਾਨ ਮੁੰਡਿਆਂ ਦੇ ਜਿਹੜੇ ਨਵੇਂ ਆ, ਇਹਨਾਂ ਤੋਂ ਆਏ ਆਸ ਨਹੀਂ ਕਰੀ ਜਾਂਦੀ, ਕਿਉਂਕਿ ਇਹ ਬੇਰੁਜ਼ਗਾਰੀ ਦੇ ਭੰਨੇ ਹੋਏ ਇੱਧਰ ਨੂੰ ਆਏ ਆ।
ਹੂੰ
ਸਾਡੇ ਕਿਸੇ ਵੇਲੇ ਕਹਾਵਤ ਸੀ ਵੀ ਪੁਲਿਸ ਤੇ ਤੇ ਫੌਜ ਦੇ ਵਿੱਚ ਕੋਈ ਕਿਸਾਨਾਂ ਦਾ ਮੁੰਡਾ ਨਹੀਂ ਜਾਂਦਾ ਸੀ।
ਹੂੰ
ਹੁਣ ਸਾਡੀ ਹਾਲਤ ਇਹਨਾਂ ਨੇ ਇਹ ਬਣਾਤੀ ਬੇਰੁਜ਼ਗਾਰੀ ਦੀ, ਕੁੜੀਆਂ ਭਰਤੀ ਕਰਾਉਂਦੇ ਹਾਂ ਅਸੀਂ ਪੁਲਿਸ ਦੇ ਵਿੱਚ, ਤੇ ਜਿਹੜੀਆਂ ਕੁੜੀਆਂ ਕੱਲ੍ਹ ਆਪਦੇ ਮਤਲਬ ਮਾਂ ਹਾਣ ਦੀਆਂ ਸਾਡੀਆਂ ਉਹ ਔਰਤ ਆਗੂਆਂ ਸੀ, ਬਜ਼ੁਰਗ ਹੈ ਇੱਕ ਅੱਸੀ ਸਾਲ ਤੋਂ ਵੀ ਉੱਪਰ ਹੈ ਹਰਪਾਲ ਕੌਰ ਚੌਕੇ ਦੇ, ਉਹਨੂੰ ਧੱਕੇ ਮਾਰਦੀਆਂ ਦੇਖਣ ਗਈਆਂ। ਬਿੰਦੂ ਹੁਣ ਜਾਣੀ ਪਛਾਣੀ ਔਰਤਾਂ ਦੀ ਆਗੂ ਆ, ਦਿਨ ਰਾਤ ਔਰਤਾਂ ਦੇ ਹੱਕਾਂ ਦੀ ਗੱਲ ਕਰਦੀ ਹੈ। ਜੇ ਸਰੂਤੀ ਕਾਂਡ ਹੋਇਆ ਉੱਥੇ ਜਾ ਕੇ ਲੜੀ, ਗੰਧੜ ਕਾਂਡ ਹੋਇਆ ਉੱਥੇ ਜਾ ਕੇ ਲੜੀ, ਜਿੱਥੇ ਇੱਕ ਜਣੀ ਔਰਤਾਂ ਨਾਲ ਧੱਕਾ ਹੁੰਦਾ ਉਹ ਮੂਹਰੇ ਹਿੱਕ ਡਾ ਕੇ ਖੜਦੀ ਹੈ, ਤੇ ਉਹ ਕੁੜੀਆਂ ਜਣੀ ਉਹ ਸੰਗ ਆਉਣੀ ਚਾਹੀਦੀ ਉਹਨਾਂ ਨੂੰ, ਉਹਦੇ ਮੂੰਹ ਤੇ ਥੱਪੜੇ ਮਾਰਦੀਆਂ। ਇਹ ਕੀ ਦਿਖਾਉਣਾ ਚਾਹੁੰਦੇ ਆ ਇਹ? ਇਹ ਅਸਲ ਵਿੱਚ ਉਹ ਵੀ ਸਾਡੀ ਰਾਜ ਮਸ਼ੀਨਰੀ, ਰਾਜ ਸੱਤਾ ਇਹੋ ਜਿਹੀ ਹੁੰਦੀ ਹੈ, ਪਰ ਇਹ ਭੁਲੇਖੇ 'ਚ ਹੈ। ਲੋਕ ਜਾਣਦੇ ਆ ਕਦੇ ਜ਼ਬਰ ਦੇ ਨਾਲ ਕਦੇ ਡੰਡੇ ਦੇ ਜ਼ੋਰ ਇਹ ਰਾਜ ਸੱਤਾ ਚੱਲਦੀ ਨਹੀਂ ਹੁੰਦੀ, ਕਿਉਂਕਿ ਲੋਕ ਸਾਰਾ ਕੁਝ ਜਾਣਦੇ। ਤੇ ਖਾਸ ਕਰਕੇ ਹੁਣ ਆ ਜਿਹੜੇ, ਹੁਣ ਤਾਂ ਲੋਕ ਚੇਤਨ ਹੋ ਗਏ, ਐਸ ਗੱਲ ਨਹੀਂ ਦਿਖਾਤਾ। ਪਹਿਲਾਂ ਕਿਸੇ ਵੇਲੇ ਬਾਦਲ ਸਾਹਿਬ ਢਿੱਲੀ ਜੀ ਪੱਗ ਬੰਨ੍ਹ ਕੇ ਤੇ ਨਾਲਾ ਜਿਹਾ ਛੱਡ ਕੇ ਕਹਿ ਦਿੰਦੇ ਸੀ ਲੋਕਾਂ 'ਚ ਭੁਲੇਖਾ ਪਾ ਦਿਆਂਗੇ। ਇਹੋ ਪੱਤਾ ਜਿਹੜਾ ਤੁਸੀਂ ਪਹਿਲਾਂ ਕਿਹਾ ਉਹ ਸੰਧਵਾਂ ਸਾਹਿਬ ਨੇ ਵਰਤਣ ਦਾ ਯਤਨ ਕੀਤਾ, ਲੋਕਾਂ ਨੇ ਮੂੰਹ ਦੀ ਖੁਆਤੀ ਕਿ ਨਹੀਂ? ਅੱਜ ਲੋਕ ਚੇਤਨ ਹੋਏ ਵੇ ਆ। ਹੁਣ ਕੱਲੀ ਕੱਲੀ ਗੱਲ ਜਿਵੇਂ ਉਹ ਸਿਆਣੇ ਕਹਿੰਦੇ ਹੁੰਦੇ ਨਾ, ਜਿਹੜੇ ਇਹਨਾਂ ਦੇ ਢਿੱਡ 'ਚ ਹੁੰਦੀ ਆ ਲੋਕਾਂ ਦੀਆਂ ਤਾਂ ਨੌਹਾਂ 'ਚ ਹੁੰਦੀਆਂ। ਪਹਿਲਾਂ ਮੂੰਹ ਤੇ ਦੱਸਦੇ ਆ, ਇਹਨਾਂ ਦੇ ਮੂੰਹ ਤੇ ਸੁਣਾਉਂਦੇ ਆ। ਐਂ ਜ਼ਰੂਰਤ ਕਰਦਾ ਹੁੰਦਾ ਸੀ ਅੱਗੇ ਕੋਈ। ਮੈਂ ਵੀ ਉਹ ਤੁਹਾਡੇ ਚੈਨਲ ਰਾਹੀਂ ਲਾਈਵ ਸੁਣੀ ਆ ਉਹਦੀ ਵੀ ਸੰਧਵਾਂ ਦੇ ਮੂੰਹ ਤੇ ਜਿਵੇਂ ਉਹ ਕਿਸਾਨ ਆਗੂਆਂ ਨੂੰ ਖਰੀਆਂ ਸੁਣਾਈਆਂ, ਐਂ ਆਉਣ ਵਾਲੇ ਦਿਨਾਂ ਦੇ ਵਿੱਚ ਸੱਥਾਂ ਦੇ ਵਿੱਚ ਇਹਨਾਂ ਨੂੰ ਖਰੀਆਂ ਸੁਣਨ ਲਈ ਤਿਆਰ ਹੋਣਾ ਚਾਹੀਦਾ। ਇੱਕ ਵੀਡੀਓ ਚੱਲੀ ਜਾਂਦੀ ਹੈ ਭਗਵੰਤ ਮਾਨ ਦੀ, ਪਹਿਲਾਂ ਉਹ ਕਿਸੇ ਫਿਲਮ ਦੀ ਉਹਦੀ ਸ਼ੂਟਿੰਗ ਆ, ਮੇਰਾ ਖਿਆਲ ਛਿੱਤਰਾਂ ਦਾ ਹਾਰ ਹੋਵੇ, ਗਧੇ ਤੇ ਚੜ੍ਹਿਆ ਹੋਵਾਂ ਉਹ, ਉਹ ਥੱਲੇ ਕੋਈ ਲੋਕ ਕਰ ਰਿਹਾ ਵੀ ਸ਼ਾਇਦ ਸ਼ਾਇਦ ਇਹ ਗੱਲ ਸੱਚੀ ਹੋ ਜਾਊਗੀ। ਜਾਣੀ ਲੋਕ ਤਾਂ ਇੱਥੋਂ ਤੱਕ ਕਮੈਂਟ ਕਰਦੇ ਆ। ਇੱਕ ਫਿਲਮ ਦੇ ਵਿੱਚ ਜੋਗਰਾਜ ਨੂੰ ਗੋਲੀ ਮਾਰ ਦਿੰਦਾ, ਜਾਣੀ ਲੋਕਾਂ ਦੀਆਂ ਭਾਵਨਾਵਾਂ ਕੀ ਹੈ ਸਾਨੂੰ। ਹਾਂ, ਸਿਕੰਦਰਾ ਸਿਕੰਦਰਾ ਫਿਲਮ ਦੇ ਵਿੱਚ ਲੋਕ ਕਹਿੰਦੇ ਆ ਸੱਚੀ ਗੱਲ ਯਾਰ, ਜੋ ਉਹਦੀ ਗੋਲੀ ਮਾਰਦਾ ਆਹ ਦਿਨ ਨਾ ਦੇਖਣੇ ਪੈਣ। ਜਾਣੀ ਲੋਕਾਂ ਦੀਆਂ ਭਾਵਨਾਵਾਂ ਕੀ ਹੈ ਵੀ ਜਿਹੜੇ ਮੁੱਖ ਮੰਤਰੀ ਨੂੰ ਕਿਸੇ ਵੇਲੇ ਐਂ ਕਹਿੰਦੇ ਹੁੰਦੇ ਵੀ ਸਾਡੇ ਦੇਸ਼ ਦਾ ਰਾਜਾ ਹੈ, ਤੇ ਉਹਦਾ ਕੰਡਾ ਵੱਜਿਆ ਵੀ ਸਹਾਰਦੇ ਨਹੀਂ ਹੁੰਦੇ ਸੀ, ਤੇ ਲੋਕਾਂ ਚੋਂ ਥੱਲੋਂ ਕਮੈਂਟ ਇਹ ਆਉਂਦੇ ਭਾਵਨਾ ਵੀ ਚੰਗਾ ਯਾਰ ਸੱਚੀ ਮੁੱਚੀ ਗੋਲੀ ਵੱਜ ਗਈ ਹੁੰਦੀ ਇਹਦੇ। ਇਹਦਾ ਮਤਲਬ ਲੋਕ ਇੰਨੇ ਅੱਕੇ ਸਤਾਏ ਪਏ ਆ ਇਹਨਾਂ ਤੋਂ, ਤੇ ਇਹੀ ਵੱਡਾ ਕਾਰਨ ਇਹ ਸੀ ਇਹਨਾਂ ਨੂੰ ਕੁਰਸੀ ਮਿਲਣ ਦਾ। ਪਹਿਲਾਂ ਤੋਂ ਵੱਧ ਅੱਕੇ ਸਤਾਏ ਸੀ, ਨਾ ਕਿ ਇਹਨਾਂ ਨੂੰ ਉਹਨਾਂ ਪਿਆਰ ਦਿੱਤਾ ਜਾਂ ਇਹਨਾਂ ਨੂੰ ਸਮਰਥਨ ਦਿੱਤਾ।
ਪਰ ਤੁਸੀਂ ਕਹਿੰਦੇ ਹੋ ਕਿ ਲੋਕ ਅੱਕੇ ਸਤਾਏ ਪਏ ਆ, ਪਰ ਇਹ ਲੁਧਿਆਣੇ ਦੀਆਂ ਸਟੇਜਾਂ ਤੋਂ ਅਮਨ ਅਰੋੜਾ ਇਹ ਅਮਨ ਅਰੋੜਾ ਸਾਹਿਬ ਇਹ ਕਹਿੰਦੇ ਨੇ ਕਿ ਬਾਨਵੇਂ ਤਾਂ ਪਹਿਲਾਂ ਆਈਆਂ ਸੀ, ਐਤਕੀ ਕੇਜਰੀਵਾਲ ਸਾਹਿਬ ਨੂੰ ਰਿਕਾਰਡ ਬਾਨਵੇਂ ਵਾਲਾ ਬਾਨਵੇਂ ਵਾਲਾ ਵੀ ਤੋੜ ਕੇ ਦਿਖਾਵਾਂਗੇ ਸਤਾਈ 'ਚ।
ਨਹੀਂ, ਦਿੱਲੀ 'ਚ ਤੋੜ ਲੈਂਦੇ ਰਿਕਾਰਡ ਫਿਰ ਬਾਨਵੇਂ ਵਾਲਾ ਦਿੱਲੀ 'ਚੋਂ ਕਿਉਂ ਬੁੱਲ ਸਿੱਟ ਕੇ ਭੱਜਿਆ ਇਸ ਨੂੰ? ਉਹੀ ਕੇਜਰੀਵਾਲ ਆ ਜਿਹੜੇ ਕਹਿੰਦੇ ਸੀ ਪਹਿਲਾਂ ਇਹ ਕਹਿੰਦੇ ਸੀ ਦਿੱਲੀ ਦਾ ਮਾਡਲ, ਮੁੜ ਕੇ ਕਹਿੰਦੇ ਹੁਣ ਪੰਜਾਬ ਦਾ ਮਾਡਲ ਦਿੱਲੀ 'ਚ, ਨਾ ਉੱਥੇ ਦਿੱਲੀ ਦਾ ਮਾਡਲ ਚੱਲਿਆ ਨਾ ਪੰਜਾਬ ਦਾ ਮਾਡਲ ਚੱਲਿਆ। ਇਹ ਭੁਲੇਖੇ 'ਚ ਹੈ, ਕਿਉਂਕਿ ਅਸੀਂ ਸਾਡੀ ਜਥੇਬੰਦੀ ਦਾ ਪਾਲਿਸੀ ਨਹੀਂ, ਜਿਹੜਾ ਮਰਜ਼ੀ ਵਰਦੀ ਜਾਣ। ਸਾਡੇ ਹਿਸਾਬ ਨਾਲ ਤਾਂ ਜਿਹੜਾ ਮਰਜ਼ੀ ਹੋਰ ਆ ਜੇ ਉਹਨੇ ਵੀ ਇਹੀ ਕੁਛ ਕਰਨਾ।
ਇਹ ਠੀਕ ਹੈ, ਇੱਕ ਵਾਰੀ ਲੋਕ ਧੋਖੇ ਦਾ ਸ਼ਿਕਾਰ ਹੋ ਜਾਂਦੇ, ਬਾਰ-ਬਾਰ ਲੋਕ ਧੋਖੇ ਦਾ ਸ਼ਿਕਾਰ ਨਹੀਂ ਹੁੰਦੇ। ਹੁਣ ਇਹ ਦੁਬਾਰੇ ਜਿਹੜਾ ਹੁਣ ਜਿਹਨੇ ਜਿਹੜੇ ਜਿਵੇਂ ਚੱਕਵੇਂ ਪੈਰੀ ਹੋਇਆ ਵਾ ਇਹ ਹੁਣ ਇਹਦੇ ਹਿਸਾਬ ਨਾਲ ਇਹਨੇ ਤਾਂ ਪਹਿਲਾਂ ਪੱਤਾ ਪਾਸ ਪਾਸ ਤੇ ਕੀਤਾ ਹੋਇਆ। ਮੈਨੂੰ ਤਾਂ ਇਹ ਲੱਗਦਾ ਵੀ ਗਾਹਾਂ ਇਹਨਾਂ ਨੂੰ ਆਸ ਨਹੀਂ ਵੀ ਹੁਣੇ ਲਾ ਲਓ ਮਨਾਂ ਦੀਆਂ। ਦੋ ਸਾਲ ਰਹਿ ਗਏ ਇਹਨਾਂ ਦੇ, ਦੋ ਸਾਲ ਚੋਂ ਸਾਲ ਹੈ ਇਹਨਾਂ ਨੇ ਹੱਥਾਂ ਦੀਆਂ ਵਾਹੁਣ ਦੇ, ਕਿਉਂਕਿ ਸਾਲ ਪਹਿਲਾਂ ਤਾਂ ਇਹਨਾਂ ਦਾ ਫਿਰ ਦੂਜਾ ਸ਼ੁਰੂ ਹੋ ਜਾਂਦਾ ਪ੍ਰਚਾਰ, ਸਾਲ ਬਾਅਦ ਤਾਂ ਇਹਨਾਂ ਦਾ ਹੱਥ ਰੁਕ ਜਾਣਾ। ਇਹੀ ਤੁਹਾਨੂੰ ਹੱਥ ਬੰਨ੍ਹਦੇ ਦਿਖਾ ਦਿਆਂਗੇ ਲੋਕਾਂ ਦੀਆਂ ਸੱਥਾਂ 'ਚ, ਲੋਕਾਂ ਦੇ ਪੈਰਾਂ 'ਚ। ਤੇ ਹੁਣ ਜਿਹੜੇ ਕਹਿੰਦੇ ਆ ਵੀ ਲੋਕ ਕੌਣ ਹੁੰਦੇ ਆ, ਕੀ ਹੁੰਦੇ ਆ, ਤੇ ਆ ਜਿਹੜਾ ਸਾਰਾ ਆਪਦੀ ਰਾਜ ਮਸ਼ੀਨਰੀ ਤੇ ਦੰਦ ਦਿਖਾਉਂਦੇ ਆ, ਚਾਹੇ ਅਮਨ ਅਰੋੜਾ ਹੋਵੇ ਇਹਨਾਂ ਦਾ। ਅਮਨ ਅਰੋੜਾ ਦੀ ਮੈਂ ਉਹਦੀ ਵੀਡੀਓ ਸੁਣੀ, ਉਹ ਦੋਨਾਂ 'ਚ ਹੀ ਜਣੀ ਇੱਕ ਸਾਡੇ ਨਾਲ ਕਹਾਵਤ ਹੈ ਵੀ ਅਕੇ ਜੇ ਯਾਰ ਤੂੰ ਬੜਕ ਜੀ ਮਾਰਦਾ, ਉਹ ਕਹਿੰਦਾ ਮੈਂ ਢੱਠਾ, ਉਹ ਨਾਲ ਹੀ ਕਹਿੰਦਾ ਮੋਕ ਮਾਰਦਾ, ਕਹਿੰਦਾ ਮੈਂ ਬਾਣੀਆਂ ਦਾ ਛੱਡਿਆ ਹੋਇਆ। ਵੈਸੇ ਮੈਂ ਕਹਿੰਦਾ ਨਹੀਂ ਹੁੰਦਾ ਇਹ ਗੱਲ, ਉਹ ਗੱਲ ਆ ਉਹਦੇ 'ਚ ਇੱਕ ਪਾਸੇ ਤਾਂ ਕਹੀ ਜਾਂਦਾ ਮੇਰੇ ਘਰੇ ਆ ਜਾਣ ਲੋਕ, ਅਸੀਂ ਅਸੀਂ ਕੋਈ ਗੱਲ ਨਹੀਂ, ਸਾਡੇ ਘਰਾਂ 'ਚ ਆ ਜਾਓ, ਸਾਡੇ ਬਾਰਾਂ 'ਚ ਬਹਿ ਜਾਓ, ਸਾਡੇ ਘਰ ਘੇਰ ਲਓ, ਪਰ ਲੋਕਾਂ ਨੂੰ ਬਰਦਾਸ਼ਤ ਕਰਨਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਹ ਕੀ ਹੈ? ਅਸੀਂ ਕਹਿੰਦੇ ਹੋ ਲੋਕਾਂ ਨੂੰ ਕਿਉਂ ਪਰੇਸ਼ਾਨ ਕਰਦੇ ਹੋ? ਲੋਕ ਤਾਂ ਤੁਹਾਡੀਆਂ ਨੀਤੀਆਂ ਤੋਂ ਪਰੇਸ਼ਾਨ ਹੈ। ਜਦੋਂ ਪਿਛਲੇ ਦਿਨੀ ਭਗਵੰਤ ਮਾਨ ਨੇ ਵੀਡੀਓ ਪਾਈ ਆ, ਜਦੋਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਹਮਲਾ ਕੀਤਾ ਇਹਨਾਂ ਨੇ, ਵੀ ਯਾਰ ਵਪਾਰੀ ਲੋਕ ਪਰੇਸ਼ਾਨ ਸੀ, ਉਸੇ ਦਿਨ ਤੁਹਾਡੇ ਚੈਨਲ ਤੇ ਮੈਂ ਵੀਡੀਓ ਸੁਣੀ ਹੈ ਇੱਕ ਮਤਲਬ ਵਪਾਰ ਮੰਡਲ ਦੇ ਪ੍ਰਧਾਨ ਦੀ, ਉਹ ਕਹਿੰਦਾ ਵੀ ਸਾਨੂੰ ਕਿਸਾਨਾਂ ਮਜ਼ਦੂਰਾਂ ਦੇ ਧਰਨਿਆਂ ਤੋਂ ਨਹੀਂ ਖਤਰਾ, ਸਾਨੂੰ ਐਮਾਜ਼ੋਨ ਵਰਗੀਆਂ ਕੰਪਨੀਆਂ ਤੋਂ ਖਤਰਾ ਜਿਹੜਾ ਭਗਵੰਤ ਮਾਨ ਲਿਆ ਰਿਹਾ ਤੇ ਜਿਹੜਾ ਐਮਾਜ਼ੋਨ ਦਾ ਭਗਵੰਤ ਮਾਨ ਨੂੰ ਜ਼ਿਆਦਾ ਫਿਕਰ ਹੈ, ਉਹ ਕੰਪਨੀਆਂ ਦੇ ਵੱਡੇ ਮਾਲ ਖੁੱਲ੍ਹ ਕੇ ਸਾਡੇ ਵਪਾਰ ਨੂੰ ਤਾਂ ਉਹਨਾਂ ਨੇ ਚਟਮ ਕਰਨਾ। ਲੋਕ ਐਂ ਸਮਝੀ ਬੈਠੇ ਆ ਇਹ। ਸੋ ਇਸ ਕਰਕੇ ਲੋਕ ਸਾਰੀ ਗੱਲਾਂ ਤੋਂ ਚੇਤਨ ਆ ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਕਹਿੰਦੇ ਅੱਜ ਅੱਜ ਤੁਸੀਂ ਦੇਖੋ, ਅੱਜ ਬਹੁਤ ਵਧੀਆ ਇੱਕ ਦੋ ਦੋ ਫੈਸਲੇ ਹੋਏ ਨੇ ਲੋਕ ਸਭਾ ਦੇ ਵਿੱਚ। ਉਹ ਵਕਫ ਬੋਰਡ ਦੀ ਜ਼ਮੀਨ ਵਾਲਾ ਫੈਸਲਾ, ਧਰਮ ਵਾਲੇ ਮਾਮਲੇ 'ਚ ਹੌਲੀ ਹੌਲੀ ਪਹਿਲਾਂ ਮੁਸਲਮਾਨਾਂ ਦੀ ਜਿਹੜੀ ਕਿੰਨੇ ਲੱਖਾਂ ਏਕੜ ਜ਼ਮੀਨ ਆ ਉਹਦੇ ਤੇ ਕਬਜ਼ਾ, ਫਿਰ ਸਿੱਖਾਂ ਵਾਲੀ ਉਹਦੇ ਤੇ ਕਰ ਲੈਣਗੇ, ਫਿਰ ਹਿੰਦੂਆਂ ਵਾਲੀ ਕਿੰਨੇ ਡੇਰਿਆਂ ਦੇ ਨਾਂ ਤੇ ਆ, ਹੋਰਾਂ ਦੇ ਮੰਦਰਾਂ ਦੇ ਨਾਂ ਤੇ ਆ, ਆ ਜ਼ਮੀਨਾਂ ਤੇ ਅੱਖ ਰੱਖ ਲਈ। ਤੇ ਨਾਲ ਦੀ ਨਾਲ ਹੀ ਮੱਧ ਪ੍ਰਦੇਸ਼ ਦੇ ਵਿੱਚ ਵੀ ਜ਼ਮੀਨਾਂ ਅਕਵਾਇਰ ਧੱਕੇ ਨਾਲ ਜਿੱਥੇ ਮਰਜ਼ੀ ਸਰਕਾਰ ਕਰ ਸਕਦੀ ਹੈ, ਕੋਈ ਪੈਸਾ ਨਹੀਂ ਆ ਇੱਧਰ ਨੂੰ ਆਏ ਹੋਏ ਆ ਤਾਂ। ਸੋ ਇਸ ਕਰਕੇ ਧੱਕੇ ਨਾਲ ਜੇ ਸਾਰੇ ਕੁਛ ਨੂੰ ਖੋਹਣਗੇ, ਐ ਲੋਕ ਬਰਦਾਸ਼ਤ ਕਰ ਲੈਣਗੇ? ਇਹ ਭੁਲੇਖੇ ਦਾ ਸ਼ਿਕਾਰ ਹੈ।
ਪਰ ਇਹ ਕਹਿੰਦੇ ਨੇ ਕਿ ਸਾਨੂੰ ਧਰਨੇ ਪ੍ਰਦਰਸ਼ਨ ਤਾਂ ਕਰਕੇ ਪਸੰਦ ਨਹੀਂ, ਆਮ ਲੋਕਾਂ ਨੂੰ ਦਿੱਕਤ ਆਉਂਦੀ, ਆਮ ਲੋਕਾਂ ਨੂੰ ਪਰੇਸ਼ਾਨੀਆਂ ਆਉਂਦੀਆਂ, ਪੰਜਾਬ ਦੀ ਤਰੱਕੀ ਦੀ ਰਾਹ ਦੇ ਵਿੱਚ ਰੁਕਾਵਟ ਆ ਧਰਨੇ ਪ੍ਰਦਰਸ਼ਨ, ਕਹਿੰਦੇ ਤਾਂ ਕਰਕੇ ਸਾਨੂੰ ਪਸੰਦ ਨਹੀਂ, ਕਿਉਂਕਿ ਜਿਹੜੀ ਸਾਡੀ ਆਵਾਮ ਆ ਉਹਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ, ਅਸੀਂ ਤਾਂ ਕਰਕੇ ਧਰਨੇ ਨਹੀਂ ਲੱਗਣ ਦਿੰਦੇ।
ਨਾ ਇੱਥੇ ਹੁਣ ਆਪਾਂ ਪਾਸੇ ਬੈਠੇ ਹਾਂ, ਹੈਗੀ ਕਿਸੇ ਨੂੰ ਪਰੇਸ਼ਾਨੀ? ਇਹ ਕਰ ਦੇਣ ਲੋਕਾਂ ਦੀਆਂ ਸਮੱਸਿਆਵਾਂ ਹੱਲ। ਜਿਹੜੀ ਤਰੱਕੀ ਦੀ ਗੱਲ ਇਹ ਕਰਦੇ ਆ, ਇਹ ਲੋਕਾਂ ਦੀ ਤਰੱਕੀ ਹੈ ਹੀ ਨਹੀਂ। ਜਦੋਂ ਲੋਕਾਂ ਦੀ ਤਰੱਕੀ ਦੀ ਗੱਲ ਸੀ, ਜਦੋਂ ਆਹੀ ਸੜਕਾਂ ਦੀ ਗੱਲ ਕਰ ਲਈਏ, ਜਦੋਂ ਲੋਕਾਂ ਨੂੰ ਪਿੰਡਾਂ 'ਚ ਸੜਕਾਂ ਚਾਹੀਦੀਆਂ ਸੀ, ਮੇਰੇ ਯਾਦ ਆ ਸੀ ਪਿੰਡਾਂ ਦੇ ਲੋਕ ਜੇ ਸੜਕ ਆ ਗਈ ਫਲਾਣੇ ਤੋਂ ਫਲਾਣੇ ਟੋਟਾ, ਲੱਡੂ ਵੰਡਦੇ ਸੀ ਵੀ ਸਾਡੇ ਪਿੰਡ ਸੜਕ ਆਊਗੀ, ਤੇ ਆਪ ਮਿੱਟੀਆਂ ਪਾ ਪਾ ਦਿੰਦੇ ਸੀ। ਜਦੋਂ ਸਕੂਲਾਂ ਦੇ ਖੁੱਲ੍ਹਣ ਦੀ ਗੱਲ ਆਈ ਆ, ਸਕੂਲਾਂ ਨੂੰ ਜ਼ਮੀਨਾਂ ਦਾਨ 'ਚ ਦਿੱਤੀਆਂ ਹੋਈਆਂ, ਸਾਰੇ ਸਕੂਲ ਪੰਜਾਬ ਦੇ ਵਿੱਚ ਲੋਕਾਂ ਨੇ ਜ਼ਮੀਨਾਂ ਫ੍ਰੀ ਦੇ ਉੱਤੇ ਸਕੂਲ ਖੁੱਲ੍ਹੇ ਹੋਏ ਆ। ਜਦੋਂ ਬਿਜਲੀ ਦੀ ਗੱਲ ਆਈ, ਬਿਜਲੀ ਦੇ ਗ੍ਰਿਡ, ਬਿਜਲੀ ਦੀਆਂ ਜਿਹੜੀਆਂ ਜਿੰਨੀਆਂ ਸਬ ਡਿਵੀਜ਼ਨਾਂ ਬਣੀਆਂ ਹੋਈਆਂ, ਸਾਰੀਆਂ ਲੋਕਾਂ ਨੇ ਦਾਨ 'ਚ ਦਿੱਤੀਆਂ ਹੋਈਆਂ ਜ਼ਮੀਨਾਂ। ਜਦੋਂ ਲੋਕਾਂ ਨੂੰ ਕਰਿਆ ਵੀ ਸਾਡੇ ਪਿੰਡਾਂ ਦੇ ਵਿੱਚ ਮੰਡੀਆਂ ਆਉਂਦੀਆਂ, ਲੋਕਾਂ ਨੇ ਮੰਡੀਆਂ ਵਾਸਤੇ ਵੀ ਜ਼ਮੀਨਾਂ ਦਾਨ ਕਰੀਆਂ। ਉਹ ਸੀ ਲੋਕਾਂ ਦੀ ਤਰੱਕੀ।
ਇਹ ਤਾਂ ਜੋਕਾਂ ਦੀ ਤਰੱਕੀ ਹੈ। ਹੁਣ ਭਲਾ ਲੋਕ ਸੜਕਾਂ ਮੂਹਰੇ ਆ ਭਾਰਤਮਾਲਾ ਨਿਕਲ ਰਹੀ ਹੈ, ਕਿਉਂ ਵਿਰੋਧ ਕਰ ਰਹੇ? ਉਹਨਾਂ ਨੂੰ ਪਤਾ ਹੈ ਸਾਡੀ ਤਰੱਕੀ ਨਹੀਂ, ਜੋਕਾਂ ਦੀ ਤਰੱਕੀ ਹੈ। ਜੇ ਕਿਤੇ ਗੈਸ ਪਾਈਪਲਾਈਨ ਪੈ ਰਹੀ ਹੈ, ਉੱਥੇ ਲੋਕ ਕਿਉਂ ਵਿਰੋਧ ਕਰਦੇ ਆ? ਉਹਨਾਂ ਨੂੰ ਪਤਾ ਵੀ ਸਾਡੀ ਤਰੱਕੀ ਨਹੀਂ, ਸਾਡਾ ਤਾਂ ਖੂਨ ਪਸੀਨ ਪਸੀਨਾ ਚੂਸਣਗੀਆਂ। ਜਿਹੜੀ ਉਹ ਤਰੱਕੀ ਦੀ ਗੱਲ ਕਰਦੇ ਆ, ਉਹ ਤਰੱਕੀ ਲੋਕਾਂ ਨੇ ਫੋੜੇ ਤੇ ਰਗੜ ਕੇ ਨਹੀਂ ਲਾਉਣੀ। ਇਹ ਤਾਂ ਲੋਕਾਂ ਦੀ ਤਰੱਕੀ ਨਹੀਂ, ਅਸਲ ਵਿੱਚ ਜੋਕਾਂ ਦੀ ਤਰੱਕੀ ਹੈ ਜਿਹੜੀ ਉਹ ਲੋਕਾਂ ਦੀ ਤਰੱਕੀ ਬਣਾ ਕੇ ਪੇਸ਼ ਕਰਦੇ ਆ। ਜੇ ਲੋਕਾਂ ਦੀ ਤਰੱਕੀ ਹੋਵੇ ਤਾਂ ਲੋਕ ਤਾਂ ਹੱਥਾਂ ਤੇ ਚੱਕਣਗੇ, ਲੋਕ ਤਾਂ ਜੀ ਆਇਆਂ ਕਹਿਣਗੇ, ਲੋਕ ਤਾਂ ਜੋ ਮਰਜ਼ੀ ਕਹਿਣ, ਜਾਨ ਹੂਲ ਕੇ ਮੂਹਰੇ ਆ ਜਾਂਦੇ ਆ ਵੀ ਆਓ ਦੱਸੋ ਕੀ ਚਾਹੀਦਾ। ਅਸਲ ਵਿੱਚ ਲੋਕਾਂ ਨੂੰ ਪਤਾ ਇਹ ਲੋਕਾਂ ਕਾਰਪੋਰੇਟ ਘਰਾਣੇ ਦੇ। ਸਭ ਤੋਂ ਪਹਿਲਾਂ ਭਗਵੰਤ ਮਾਨ ਨੇ ਜੀ ਵੀਹ ਸੰਮੇਲਨ ਕਰਾਇਆ ਅੰਮ੍ਰਿਤਸਰ ਦੇ ਵਿੱਚ, ਉਹ ਦੁਨੀਆ ਦੇ ਵਿੱਚ ਗੱਲ ਗਈ ਹੈ ਵੀ ਇਹ ਸਭ ਤੋਂ ਇਹ ਉਹ ਦੂਜਿਆਂ ਨੂੰ ਗਾਂਹ ਲੰਘ ਗਿਆ, ਕਾਰਪੋਰੇਟਰ ਦਾ ਪੱਖੀ, ਸਾਮਰਾਜੀ ਮੁਲਕਾਂ ਦਾ ਪੱਖੀ। ਤਰੱਕੀ ਉਹਨਾਂ ਦੀ ਕਰ ਰਿਹਾ ਇਹ ਕਿਸਾਨ, ਇਹ ਲੋਕਾਂ ਦੀ, ਆਮ ਲੋਕਾਂ ਦੀ ਤਰੱਕੀ ਨਹੀਂ।